ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਤੰਦੂਰੀ ਮਸਾਲਾ ਘਰੇ ਤਿਆਰ ਕਰੀਏ। ਤੰਦੂਰੀ ਮਸਾਲਾ ਬਣਾਉਣ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਤੁਹਾਨੂੰ ਨਾਲ ਨਾਲ ਅਸੀਂ ਮੈਜਰਮੈਂਟ ਵੀ ਦੱਸੀ ਜਾਵਾਂਗੇ ਤੇ ਨਾਲ ਨਾਲ ਅਸੀਂ ਰੋਸਟ ਵੀ ਕਰੀ ਜਾਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਭਾਰੀ ਤਲੇ ਦਾ ਫਰਾਈ ਪੈਨ ਲੈ ਲੈਣਾ। ਇਹਨੂੰ ਡਰਾਈ ਰੋਸਟ ਹੀ ਕਰਨਾ, ਕੋਈ ਚੀਜ਼ ਨਹੀਂ ਇਹਦੇ ਵਿੱਚ ਪਾਉਣੀ ਗੀ ਪਹਿਲਾਂ ਆਪਾਂ। ਤੇ ਆਪਾਂ ਮਸਾਲੇ ਸਾਰੇ ਲਏ ਹੋਏ ਆ, ਜਿਨ੍ਹਾਂ ਨੂੰ ਮੈਂ ਨਾਲ ਨਾਲ ਤੁਹਾਨੂੰ ਦੱਸੀ ਜਾਊਂਗੀ। ਤੇ ਕੁਝ ਮਸਾਲੇ ਆਪਾਂ ਇਹਦੇ ਵਿੱਚ ਪੀਸੇ ਹੋਏ ਪਾਵਾਂਗੇ, ਜਿਵੇਂ ਆਪਣੇ ਕੋਲ ਹਲਦੀ ਹੁੰਦੀ ਆ ਪੀਸੀ ਹੋਈ, ਅੰਬਚੂਰ ਪੀਸਿਆ ਹੋਇਆ ਵਾ, ਜਿਹੜੀ ਵੀ ਚੀਜ਼ ਆਪਣੇ ਕੋਲ ਪੀਸੀ ਹੋਈ ਹੈ ਤਾਂ ਆਪਾਂ ਪੀਸੀ ਹੋਈ ਪਾਵਾਂਗੇ ਤੇ ਬਾਕੀ ਚੀਜ਼ਾਂ ਆਪਾਂ ਜ਼ਿਆਦਾ ਕਰਕੇ ਸਾਬਤੀਆਂ ਹੀ ਲਵਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਦੇ ਹਾਂ, ਫਰਾਈ ਪੈਨ ਰੱਖ ਲਿਆ, ਫਰਾਈ ਪੈਨ ਨੂੰ ਗਰਮ ਹੋਣ ਦੀਏ। ਪਹਿਲਾਂ ਤਾਂ ਆਪਾਂ ਜਿਹੜੇ 3 ਚਮਚੇ ਆਪਾਂ ਜੀਰੇ ਧਨੀਏ ਦੇ ਲਏ ਆ, ਸਾਬਤ ਧਨੀਏ ਦਾ ਲਿਆ, 3 ਚਮਚੇ ਆਪਾਂ ਜੀਰੇ ਦੇ ਲਏ ਆ ਤੇ 1 ਚਮਚਾ ਆਪਾਂ ਸੌਂਫ ਦਾ ਲਿਆ ਤੇ 1 ਚਮਚਾ ਆਪਾਂ ਮੇਥਿਆਂ ਦਾ ਲਿਆ। ਜਿਹੜੇ ਮੇਥੇ ਆਪਾਂ ਅੰਬ ਦੇ ਅਚਾਰ ਵਿੱਚ ਪਾਉਣੇ ਹੁੰਦੇ ਆ, ਮੇਥੀ ਨਹੀਂ ਮੇਥੇ। ਇਹ ਚਾਰੇ ਚੀਜ਼ਾਂ ਨੇ ਜੀ, ਧਨੀਆ, ਜੀਰਾ, ਸੌਂਫ ਤੇ ਮੇਥੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ ਜੀ। ਇਹਨਾਂ ਦੀ ਜਦੋਂ ਖੁਸ਼ਬੂ ਆਉਣ ਲੱਗ ਜਾਵੇ, ਵੀ ਆਪਾਂ ਬਹੁਤਾ ਕਾਲਾ ਨਹੀਂ ਕਰਨਾਗਾ, ਬਸ ਸਿਰਫ ਇਹਦੀ ਮਹਿਕ ਆਉਣੀ ਚਾਹੀਦੀ ਤੇ ਇਹਦਾ ਸਿੱਲਾਪਣ ਦੂਰ ਹੋ ਜਾਣਾ ਚਾਹੀਦਾ। ਲਓ ਜੀ, ਆਪਣਾ ਧਨੀਆ, ਜੀਰਾ, ਸੌਂਫ ਤੇ ਮੇਥੇ ਇਹ ਡਰਾਈ ਰੋਸਟ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਇੱਕ ਭਾਂਡੇ ਵਿੱਚ ਕੱਢ ਦਿਆਂਗੇ। ਹਲਕੀ ਜਿਹੀ ਮਹਿਕ ਆਉਣ ਲੱਗ ਗਈ ਤੇ ਸਿੱਲਾਪਣ ਇਹਨਾਂ ਦਾ ਦੂਰ ਹੋ ਗਿਆ। ਇਹਨਾਂ ਨੂੰ ਆਪਾਂ ਠੰਡੇ ਹੋਣ ਲਈ ਰੱਖ ਦਿੰਦੇ ਆ। ਉਸ ਤੋਂ ਅੱਗੇ ਮੈਂ ਗੈਸ ਬੰਦ ਕਰ ਦਿੱਤੀ ਆ। ਉਸ ਤੋਂ ਅੱਗੇ ਆਪਾਂ ਪਾ ਲੈਣੇ ਆ ਜੀ, ਇੱਕ ਚਮਚਾ ਲੌਂਗ ਦਾ ਪਾਇਆ ਮੈਂ। ਇਹ 'ਚ 15-20 ਲੌਂਗ ਆ ਜਾਂਦੇ ਆ ਇੱਕ ਚਮਚੇ ਲੌਂਗ ਦੇ ਵਿੱਚ। ਹਰੀ ਇਲਾਇਚੀ ਪਾਈ ਆ, ਇਹ ਸਾਬਤ ਛਿਲਕੇ ਸਮੇਤ ਲੈਣੀ ਆ। ਤਿੰਨ ਮੈਂ ਵੱਡੀਆਂ ਇਲਾਇਚੀਆਂ ਲੈ ਲਈਆਂ। ਇੱਕ ਮੈਂ ਚੱਕਰ ਫੁੱਲ ਜਿਹੜਾ ਹੁੰਦਾ ਉਹ ਲਿਆ ਤੇ ਦੋ ਮੈਂ ਜਵੈਤਰੀ ਦੇ ਫੁੱਲ ਲਏ ਆ। ਆਹ ਜਵੈਤਰੀ ਦੇ ਫੁੱਲ ਆ ਜੀ ਆਪਣੇ। ਤੇ ਇੱਕ ਮੈਂ ਜਾਇਫਲ ਲਿਆ, ਨਟਮਗ ਜਿਹਨੂੰ ਕਹਿੰਦੇ ਆ, ਉਹ ਲਿਆ। ਤੇ ਦੋ ਪੀਸ ਮੈਂ ਦਾਲਚੀਨੀ ਦੇ ਲਏ ਆ। ਤੇ ਬਾਕੀ ਸਮਾਨ ਆਪਾਂ ਬਾਅਦ ਵਿੱਚ ਕਰਾਂਗੇ। ਇਹ ਮਿਰਚਾਂ ਨੇ, ਕਾਲੀਆਂ ਮਿਰਚਾਂ ਤੇ ਆਪਾਂ ਕਸ਼ਮੀਰੀ ਲਾਲ ਮਿਰਚ, ਦੋਨਾਂ ਨੂੰ ਵੱਖਰੀਆਂ ਕਰਾਂਗੇ। ਪਹਿਲਾਂ ਆਪਾਂ ਇਹਨਾਂ ਚੀਜ਼ਾਂ ਨੂੰ ਰੋਸਟ ਕਰ ਲਈਏ, ਕਿਉਂਕਿ ਇਹਨਾਂ ਦੇ ਸਾਰਿਆਂ ਦੇ ਭੁੱਜਣ ਦਾ ਅਲੱਗ-ਅਲੱਗ ਟਾਈਮ ਹੁੰਦਾ ਵਾ। ਜਿਵੇਂ ਸੌਂਫ, ਜੀਰਾ, ਧਨੀਆ ਤੇ ਮੇਥੇ ਇੱਕੋ ਟਾਈਮ ਦੇ ਵਿੱਚ ਭੁੱਜ ਜਾਂਦੇ ਆ। ਜਿੱਦਾਂ ਫੁੱਲ ਵਗੈਰਾ ਤੇ ਦਾਲਚੀਨੀ ਵਗੈਰਾ, ਇਹ ਥੋੜ੍ਹਾ ਟਾਈਮ ਘੱਟ ਵੱਧ ਲੈਂਦੀਆਂ ਨੇ। ਇਸ ਕਰਕੇ ਜਿਹੜੀ ਵੀ ਚੀਜ਼ ਤੁਹਾਡੀ ਮੋਟੀ ਆ ਤੇ ਉਹਨੂੰ ਤੁਸੀਂ ਤੋੜ ਕੇ, ਜਿੱਦਾਂ ਆਪਣੀ ਦਾਲਚੀਨੀ ਆ, ਇਹਦੇ ਆਪਾਂ ਟੁਕੜੇ ਕਰ ਲੈਣੇ ਆ, ਬਰੀਕ ਟੁਕੜੇ ਕਰਕੇ। 2 ਇੰਚ ਦਾ ਟੁਕੜਾ ਲਿਆ ਜੀ ਦਾਲਚੀਨੀ ਦਾ। ਤੇ ਆਪਾਂ ਵੱਡੀ ਇਲਾਇਚੀ ਨੂੰ ਵੀ ਮਾੜਾ ਜਿਹਾ ਕੁੱਟ ਕੇ ਪਾ ਦਈਏ ਤਾਂ ਕਿ ਉਹ ਵੀ ਚੰਗੀ ਤਰ੍ਹਾਂ ਰੋਸਟ ਹੋ ਜਾਊਗੀ। ਤੋੜ ਕੇ ਪਾ ਦਿੰਦੇ ਆ ਜੀ ਇਹਨੂੰ। ਤੇ ਇੱਥੇ ਆਪਾਂ ਜਿਹੜਾ ਜਾਇਫਲ ਆ, ਇਹਨੂੰ ਵੀ ਤੋੜ ਕੇ ਪਾ ਲੈਂਦੇ ਆ। ਇੱਕ ਪੀਸ ਆਪਾਂ ਜਾਇਫਲ ਦਾ ਪਾਇਆ ਇਹਦੇ 'ਚ, ਇਹਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਵਾ ਤੇ ਜਵੈਤਰੀ ਦੇ ਫੁੱਲਾਂ ਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਵਾ। ਦੋ ਜਵੈਤਰੀ ਦੇ ਫੁੱਲ ਪਾਏ ਆ। ਤੇ ਜੀ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰ ਲੈਂਦੇ ਹਾਂ। ਆਪਣਾ ਗੈਸ ਗਰਮ ਹੀ ਆ, ਮੈਂ ਚੁੱਲ੍ਹਾ ਇਸੇ ਕਰਕੇ ਨਹੀਂ ਚਲਾਇਆ ਗੈਸ ਨੂੰ, ਤਾਂ ਕਿ ਆਪਣਾ ਜਿਹੜਾ ਹੈਗਾ ਨਾ ਇਹ ਗਰਮ ਹੀ ਆ ਤੇ ਇੰਨੇ ਦੇ ਨਾਲ ਹੀ ਇਹਨਾਂ ਨੇ ਰੋਸਟ ਹੋ ਜਾਣਾ ਵਾ। ਸਿਰਫ ਆਪਾਂ ਇਹਨਾਂ ਨੂੰ ਇੰਨਾ ਕੁ ਕਰਨਾ ਕਿ ਇਹਨਾਂ ਨੂੰ ਪੀਸਣ ਵੇਲੇ ਆਸਾਨੀ ਹੋ ਜਾਂਦੀ ਜਦੋਂ ਰੋਸਟ ਹੋਏ ਹੋਏ ਹੁੰਦੇ ਆ, ਤੇ ਥੋੜ੍ਹੀ ਜਿਹੀ ਇਹਨਾਂ ਦੀ ਜਿਹੜੀ ਖੁਸ਼ਬੂ ਆ ਉਹ ਉੱਭਰ ਕੇ ਆ ਜਾਂਦੀ ਆ। ਆਪਾਂ ਇੱਥੇ ਗੈਸ ਔਨ ਕਰ ਲੈਂਦੇ ਹਾਂ ਹੁਣ।
ਜੀ ਮਸਾਲੇ ਵੀ ਆਪਣੇ ਭੁੱਜ ਗਏ ਆ, ਇਹਨੂੰ ਵੀ ਆਪਾਂ ਆਹ ਮਸਾਲੇ ਦੇ ਵਿੱਚ ਹੀ ਕੱਢ ਦੇਣਾ। ਆਪਾਂ ਗੈਸ ਫੇਰ ਬੰਦ ਕਰ ਦਿੰਦੇ ਹਾਂ। ਕਈ ਵਾਰੀ ਆਪਣੇ ਕੋਲ ਇੱਥੇ ਰਹਿ ਗਿਆ ਜੀ, ਇੱਕ ਤਾਂ ਕਾਲੀ ਮਿਰਚ ਰਹਿ ਗਈ। ਕਾਲੀ ਮਿਰਚ ਤੇ ਕਸ਼ਮੀਰੀ ਲਾਲ ਮਿਰਚ ਨੂੰ ਆਪਾਂ ਦੋਨਾਂ ਨੂੰ ਰੋਸਟ ਕਰ ਲਾਂਗੇ। ਇੱਕ ਆਪਣੇ ਕੋਲ ਨਮਕ ਰਹਿ ਗਿਆ, ਨਮਕ ਦੀਆਂ ਆਪਣੇ ਡਲੀਆਂ ਨੇ, ਆਪਾਂ ਕੁੱਟ ਲਵਾਂਗੇ। ਤੇ ਆਪਣੇ ਕੋਲ ਇੱਥੇ ਹੈਗੀ ਜੀ ਰਤਨ ਜੋਤ। ਰਤਨ ਜੋਤ ਨੂੰ ਆਪਾਂ ਪੀਸਣ ਵੇਲੇ ਹੀ ਪਾਉਣਾ ਵਾ, ਇਹਨੂੰ ਰੋਸਟ ਨਹੀਂ ਕਰਨਾ ਗਾ। ਰਤਨ ਜੋਤ ਤੁਸੀਂ ਜਿੱਦਾਂ ਇੰਨਾ ਕੁ ਪੀਸ ਮੈਂ ਇੱਕ ਲੈ ਲਿਆ। ਕਾਲੀ ਮਿਰਚ ਇੱਕ ਚਮਚਾ ਮੈਂ ਕਾਲੀ ਮਿਰਚ ਦਾ ਲਿਆ, 2 ਚਮਚੇ ਬਣ ਜਾਣ ਇੰਨੀ ਮੈਂ ਕਸ਼ਮੀਰੀ ਲਾਲ ਮਿਰਚ ਲਈ ਆ, ਪਾਉਂਗੀ। ਕਰ ਲਓ ਜੀ, ਇਹ ਥੋੜ੍ਹੀਆਂ ਸੌਖੀਆਂ ਹੋ ਜਾਣ ਤੇ ਬਰੀਕ ਪੀਸੀਆਂ ਜਾਣ। ਪੀਸ ਕਰ ਦਿਓ ਤੇ ਸਾਰਿਆਂ ਨੂੰ ਸਲੋ ਪ੍ਰੋਸੈਸ ਦੇ ਉੱਤੇ ਹੀ ਰੋਸਟ ਕਰਨਾ ਵਾ ਆਪਾਂ। ਲਓ ਜੀ, ਇੱਥੇ ਆਪਾਂ ਮਿਰਚਾਂ, ਕਾਲੀ ਮਿਰਚ ਤੇ ਕਸ਼ਮੀਰੀ ਮਿਰਚ। ਲਓ ਜੀ, ਇੱਥੇ ਅਸੀਂ ਲਾਲ ਮਿਰਚ ਤੇ ਕਾਲੀ ਮਿਰਚ ਨੂੰ ਰੋਸਟ ਕਰ ਰਹੇ ਹਾਂ। ਤੇ ਵਿੱਚ ਹੀ ਮੈਂ ਥੋੜ੍ਹਾ ਜਿਹਾ ਕੜ੍ਹੀ ਪੱਤਾ ਪਾ ਦੂੰਗੀ। 15-20 ਕੜ੍ਹੀ ਪੱਤੇ ਸੁੱਕੇ ਹੋਏ ਆ, ਮੇਰੇ ਕੋਲ ਸੁਕਾਇਆ ਹੋਇਆ ਕੜ੍ਹੀ ਪੱਤਾ ਵਾ ਤੇ ਮੇਰਾ ਥੋੜ੍ਹਾ ਜਿਹਾ ਭੋਰਿਆ ਹੋਇਆ ਵਾ। ਤੇ ਤੁਸੀਂ ਜਿੱਦਾਂ 15-20 ਕੜ੍ਹੀ ਪੱਤੇ, ਸੁੱਕੇ ਕੜ੍ਹੀ ਪੱਤੇ ਜਿਹੜੇ ਹੁੰਦੇ ਆ, ਉਹ ਲੈ ਸਕਦੇ ਆ। ਜੇ ਤੁਹਾਡੇ ਕੋਲ ਤਾਜ਼ੇ ਹੋਣ ਤਾਂ ਉਹਨਾਂ ਨੂੰ ਡਰਾਈ ਰੋਸਟ ਕਰ ਲਿਓ। ਜੀ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ ਪਾ ਦੇਣਾ 2 ਚਮਚੇ, ਪੀਸੇ ਹੋਏ ਜਦੋਂ 2 ਚਮਚੇ ਬਣ ਜਾਣ। ਆਪਾਂ ਥੋੜ੍ਹਾ ਗੈਸ ਨੂੰ ਔਨ ਕਰ ਲਈਏ, ਕਿਉਂਕਿ ਮੈਂ ਗੈਸ ਬੰਦ ਕਰ ਦਿੱਤਾ ਸੀ, ਤਾਂ ਕਿ ਮਿਰਚਾਂ ਕਈ ਵਾਰੀ ਇੱਕਦਮ ਚੜ੍ਹ ਜਾਂਦੀਆਂ ਨੇ ਆਪਾਂ ਨੂੰ। ਲਓ ਜੀ, ਇੱਥੇ ਆਪਣੇ ਮਿਰਚਾਂ ਤੇ ਆਪਣਾ ਕੜ੍ਹੀ ਪੱਤਾ ਵੀ ਰੋਸਟ ਹੋ ਗਿਆ ਤੇ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਦੀ ਵੇਟ ਕਰਦੇ ਹਾਂ। ਇਹਨਾਂ ਨੂੰ ਵੀ ਆਪਾਂ ਐਸੇ ਮਸਾਲੇ ਵਿੱਚ ਹੀ ਪਾ ਲੈਣਾ ਤੇ ਸਾਰੇ ਨੂੰ ਠੰਡੇ ਕਰ ਲਈਏ। ਲਓ ਜੀ, ਆਪਣੇ ਮਸਾਲੇ ਠੰਡੇ ਹੋ ਗਏ ਆ ਤੇ ਇਹਦੇ ਵਿੱਚ ਆਪਾਂ ਜਿਹੜਾ ਰਤਨ ਜੋਤ ਆ, ਆਪਾਂ ਇਹ ਵੀ ਵਿੱਚ ਪੀਸਣਾ ਵਾ। ਆਹ ਰਤਨ ਜੋਤ ਵੀ ਆਪਾਂ ਇਹਦੇ ਵਿੱਚ ਹੀ ਪਾ ਦਿੰਨੇ ਆ। ਇੱਕ ਚਮਚਾ ਮੈਂ ਸੁੰਢ ਦਾ ਲੈ ਲਿਆ, ਇੱਕ ਚਮਚਾ ਮੈਂ ਹਲਦੀ ਦਾ ਲਊਂਗੀ ਤੇ 2 ਚਮਚੇ ਮੈਂ ਅੰਬਚੂਰ ਪਾਊਡਰ ਦੇ ਲਊਂਗੀ। ਇਹ ਮੇਰੇ ਕੋਲ ਪੀਸੇ ਹੋਏ ਆ ਜੀ। ਜੱਗ ਲੈ ਲੈਂਦੇ ਆ ਤੇ ਇਹਨੂੰ ਪਲਸ ਮੋਡ ਤੇ ਹੀ ਪੀਸਣਾ ਵਾ। ਤੇ ਆਹ ਨਮਕ ਵੀ ਆਪਣੇ ਕੋਲ ਆਪਾਂ ਡਲੀਆਂ ਕੁੱਟ ਲਈਆਂ ਨਮਕ ਦੀਆਂ, ਤੇ ਪੀਸਣ ਦੇ ਟਾਈਮ ਤੇ ਆਪਾਂ ਰਤਨ ਜੋਤ ਵਿੱਚ ਪਾ ਚੁੱਕੇ ਆ। ਤੇ ਆਪਾਂ ਸੁੰਢ ਪਾ ਦੇਣੀ ਆ। ਜਦੋਂ ਆਪਾਂ ਪੀਸਣਾ ਵਾ, ਸੁੱਕਾ ਸਮਾਨ ਵੀ ਉਦੋਂ ਹੀ ਪਾ ਦੇਣਾ। ਇੱਕ ਚਮਚਾ ਆਪਾਂ ਹਲਦੀ ਦਾ ਪਾ ਦੇਣਾ ਇਹਦੇ ਵਿੱਚ, ਕਿਉਂਕਿ ਮਿਰਚਾਂ ਡਰਾਈ ਰੋਸਟ ਕੀਤੀਆਂ ਨੇ ਤੇ ਉਹ ਸੰਘ ਨੂੰ ਚੜ੍ਹਦੀਆਂ ਨੇ। ਤੇ 2 ਚਮਚੇ ਆਪਾਂ ਅੰਬਚੂਰ ਪਾਊਡਰ ਦੇ ਪਾ ਦੇਣੇ ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਨਮਕ ਦਾ ਪਾ ਦੇਣਾ। ਇਹਨੂੰ ਸਾਰੇ ਨੂੰ ਆਪਾਂ ਜੀ ਗ੍ਰਾਈਂਡ ਕਰਦੇ ਆ ਪਲਸ ਮੋਡ ਤੇ। ਪਲਸ ਮੋਡ ਤੇ ਰੁਕ ਰੁਕ ਕੇ ਆਪਾਂ ਮਸਾਲੇ ਨੂੰ ਪੀਸਣਾ, ਤਾਂ ਕਿ ਆਪਣੀ ਮਿਕਸੀ ਗਰਮ ਨਾ ਹੋਵੇ ਤੇ ਆਪਣਾ ਜਿਹੜਾ ਮਸਾਲਾ ਉਹ ਆਪਾਂ ਠੰਡੇ ਪ੍ਰੋਸੈਸ ਨਾਲ ਹੀ ਤਿਆਰ ਕਰਨਾ ਵਾ। ਤੁਹਾਨੂੰ ਮਸਾਲਾ ਪੀਸ ਕੇ ਦਿਖਾਉਂਦੇ ਆ ਜੀ। ਲਓ ਜੀ, ਆਪਾਂ ਮਸਾਲੇ ਨੂੰ ਗ੍ਰਾਈਂਡ ਕਰ ਲਿਆ ਪਲਸ ਮੋਡ ਤੇ, ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਆ। ਜੀ ਕਿੰਨਾ ਸੋਹਣਾ ਆਪਣੇ ਮਸਾਲੇ ਦਾ ਕਲਰ ਆਇਆ।
ਛਾਣ ਜ਼ਰੂਰ ਲਿਓ, ਤਾਂ ਕਿ ਆਪਣੀ ਕਈ ਵਾਰੀ ਕੋਈ ਚੀਜ਼ ਮੋਟੀ ਰਹਿ ਜਾਂਦੀ ਆ। ਇਹਨੂੰ ਤੁਸੀਂ ਸੁੱਕੀ ਸਬਜ਼ੀ ਕੋਈ ਬਣਾਉਣੀ ਆ, ਭਰਵੀਂ ਸਬਜ਼ੀ ਬਣਾਉਣੀ ਆ, ਤੇ ਉਹਦੇ ਵਾਸਤੇ ਵੀ ਵਰਤ ਸਕਦੇ ਆ। ਜਿੱਦਾਂ ਆਪਾਂ ਸੁੱਕੇ ਕਰੇਲੇ ਬਣਾਉਣੇ ਆ, ਸੁੱਕੀ ਭਿੰਡੀ ਬਣਾਉਣੇ ਆ ਜਾਂ ਸੁੱਕੀ ਅਰਬੀ ਬਣਾਉਣੇ ਆ, ਕੋਈ ਵੀ ਚੀਜ਼ ਇੱਦਾਂ ਦੀ ਬਣਾਉਣੀ ਆ ਨਾ, ਤੇ ਉਹਦੇ ਵਿੱਚ ਵੀ ਤੁਸੀਂ ਇਹ ਮਸਾਲਾ ਵਰਤ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ। ਇਹ ਡੱਬਾ ਬੰਦ ਚੀਜ਼ਾਂ ਤੋਂ ਪਰਹੇਜ਼ ਕਰੋ। ਤਕਰੀਬਨ ਸਾਰੇ ਜਿਹੜੇ ਮਸਾਲੇ ਜਿੰਨੇ ਵੀ ਹੈਗੇ, ਤੁਸੀਂ ਘਰੇ ਤਿਆਰ ਕਰੋ। ਘਰੇ ਆਪਣੇ ਕੋਲ ਸਾਰਾ ਸਮਾਨ ਪਿਆ ਹੁੰਦਾ ਕਿਚਨ ਦੇ ਵਿੱਚ, ਰਸੋਈ ਦੇ ਵਿੱਚ, ਤੇ ਇਹਨਾਂ ਤੋਂ ਹੀ ਆਪਣੇ ਕੋਲ ਆਪਾਂ ਇਹ ਮਸਾਲੇ ਤਿਆਰ ਕਰ ਸਕਦੇ ਹਾਂ। ਇਸ ਤੋਂ ਪਹਿਲਾਂ ਮੈਂ ਚਨਾ ਮਸਾਲਾ ਵੀ ਤਿਆਰ ਕੀਤਾ ਸੀ ਤੇ ਜੀਰਾ ਬਣ ਮਸਾਲਾ ਵੀ ਤਿਆਰ ਕੀਤਾ ਤੇ ਗਰਮ ਮਸਾਲਾ, ਜਿਹੜਾ ਬੇਸਿਕ ਮਸਾਲਾ ਆਪਾਂ ਡੇਲੀ ਘਰ ਵਿੱਚ ਸਬਜ਼ੀ ਵਿੱਚ ਆਮ ਹੀ ਯੂਜ਼ ਕਰਦੇ ਹਾਂ, ਹਰ ਸਬਜ਼ੀ ਦੇ ਵਿੱਚ ਹੀ, ਉਹ ਵੀ ਤਿਆਰ ਕੀਤਾ। ਤੇ ਅੱਜ ਅਸੀਂ ਤੰਦੂਰੀ ਮਸਾਲਾ ਤਿਆਰ ਕਰਨ ਲੱਗੇ ਹੋਏ ਹਾਂ ਜੀ। ਤੁਹਾਨੂੰ ਵੀ ਜੇ ਕਿਸੇ ਹੋਰ ਮਸਾਲੇ ਦੀ ਰੈਸਪੀ ਦੀ ਲੋੜ ਹੋਵੇ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖ ਦੇਣਾ ਵੀ ਤੁਸੀਂ ਕਿਹੜਾ ਮਸਾਲਾ ਚਾਹੁੰਦੇ ਹੋ। ਜੀ ਆਪਣਾ ਥੋੜ੍ਹਾ ਜਿਹਾ ਰਹਿ ਗਿਆ ਵਿੱਚ ਇਹਨਾਂ, ਕਿਉਂਕਿ ਇਹਨੂੰ ਛਾਣਨਾ ਬਹੁਤ ਜ਼ਰੂਰੀ ਆ। ਕਈ ਵਾਰੀ ਕੋਈ ਚੀਜ਼ ਮੋਟੀ ਰਹਿ ਜਾਂਦੀ ਤਾਂ ਆਪਾਂ ਇਹਨੂੰ ਦੁਬਾਰਾ ਗ੍ਰਾਈਂਡ ਕਰਕੇ ਫਿਰ ਇਹਦੇ ਵਿੱਚ ਛਾਣ ਲਵਾਂਗੇ। ਜੀ ਆਪਣਾ ਕਿੰਨਾ ਸੋਹਣਾ ਤੰਦੂਰੀ ਮਸਾਲਾ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਦਾ ਕਲਰ ਆਇਆ ਤੇ ਬਹੁਤ ਹੀ ਸੋਹਣੀ ਇਹਦੀ ਮਹਿਕ ਆ ਰਹੀ ਆ। ਲਓ ਜੀ, ਮੈਂ ਤਾਂ ਅੱਜ ਸੋਇਆਬੀਨ ਦੀਆਂ ਬੜੀਆਂ ਨੂੰ ਮੈਰੀਨੇਟ ਕਰਨਾ ਸੀ ਤੇ ਪਹਿਲਾਂ ਮੇਰੇ ਕੋਲ ਮਸਾਲਾ ਮੁੱਕਿਆ ਹੋਇਆ ਸੀ ਤੇ ਮੈਂ ਮਸਾਲਾ ਤਿਆਰ ਕੀਤਾ ਤੇ ਉਸ ਤੋਂ ਅੱਗੇ ਹੁਣ ਮੈਂ ਮੈਰੀਨੇਟ ਕਰੂੰਗੀ ਸੋਇਆਬੀਨ ਦੀਆਂ ਬੜੀਆਂ ਨੂੰ। ਹੁਣ ਤੁਸੀਂ ਦਹੀਂ ਪਾ ਕੇ ਵੀ ਕਰ ਸਕਦੇ ਆ ਤੇ ਸਿੰਪਲ ਘਿਓ ਦਾ ਇੱਕ ਚਮਚਾ ਪਾ ਕੇ, ਉਹਦੇ 'ਚ ਮਸਾਲਾ ਪਾ ਕੇ ਤੇ ਉਹ ਵੀ ਉਹਦੇ ਲਾ ਸਕਦੇ, ਜਿੱਦਾਂ ਆਪਾਂ ਪਨੀਰ ਵਗੈਰਾ ਦਾ ਟਿੱਕਾ ਬਣਾਉਣ ਵੇਲੇ ਬਣਾਉਂਦੇ ਆ। ਲਓ ਜੀ, ਇੱਧਰ ਮੈਂ ਸੋਇਆਬੀਨ ਦੀਆਂ ਬੜੀਆਂ ਨੂੰ ਪਾਣੀ ਵਿੱਚ ਉਬਾਲ ਕੇ ਰੱਖ ਲਿਆ। ਉਬਲਦੇ ਪਾਣੀ ਦੇ ਵਿੱਚ ਨਮਕ ਤੇ ਹਲਦੀ ਪਾ ਕੇ ਰੱਖ ਦਿੱਤੀ ਸੀ। ਇਹਨਾਂ ਨੂੰ ਵੀ ਆਪਾਂ ਛਾਣ ਲੈਣੇ ਆ। ਇਹ ਤਾਂ ਜਿੱਦਾਂ ਆਪਾਂ ਆਮ ਹੀ ਸੋਇਆਬੀਨ ਦੀਆਂ ਬੜੀਆਂ ਨੂੰ ਪਾਣੀ ਵਿੱਚ ਉਬਾਲਦੇ ਆ ਤੇ ਫਿਰ ਉਹਨਾਂ ਦਾ ਥੋੜ੍ਹਾ ਪਾਣੀ ਕੱਢ ਦਿੰਦੇ ਆ ਹੱਥ ਨਾਲ ਨਿਚੋੜ ਕੇ, ਥੋੜ੍ਹੀਆਂ ਠੰਡੀਆਂ ਹੋਣ ਦਿੰਦੇ ਆ। ਮੈਂ 1 ਮਿੰਟ ਟੂਟੀ ਥੱਲੇ ਠੰਡੀਆਂ ਕਰ ਲਿਆਵਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਹੁਣ ਆਪਾਂ ਜਿਵੇਂ ਮੈਰੀਨੇਟ ਕਰਨਾ, ਇਹ ਮਸਾਲਾ ਲੈ ਲੈਣਾ ਆਪਾਂ। ਜੇ ਤੁਸੀਂ ਘਿਓ ਦੇ ਵਿੱਚ ਕਰਨਾ, ਜਿੱਦਾਂ ਆਪਾਂ ਓਵਨ ਦੇ ਵਿੱਚ ਰੱਖਣਾ, ਤਾਂ ਇੱਕ ਚਮਚਾ ਘਿਓ ਦਾ ਪਾਓ, ਆਲਿਵ ਆਇਲ ਦਾ ਪਾ ਲਓ, ਕੋਈ ਵੀ ਤੁਸੀਂ ਜਿਹੜਾ ਵੀ ਵਰਤਦੇ ਆ ਉਹਦਾ ਪਾ ਕੇ ਤੇ ਇੱਕ ਚਮਚਾ ਤੁਸੀਂ ਇਹਦਾ ਪਾ ਲਿਓ। ਇਹਨੂੰ ਪਾ ਕੇ ਤੇ ਇਹਨੂੰ ਆਪਾਂ ਇਹਦੇ ਨਾਲ ਮਿਕਸ ਕਰ ਦੇਣਾ। ਮਿਕਸ ਕਰਕੇ ਇਹਨੂੰ 15-20 ਮਿੰਟਾਂ ਵਾਸਤੇ ਰੱਖ ਦਿਓ। ਤੇ ਜੇ ਤੁਸੀਂ ਦਹੀਂ ਨਾਲ ਕਰਦੇ ਆ, ਦਹੀਂ ਦਾ ਪਾਣੀ ਕੱਢ ਲਿਓ, ਖੱਟਾ ਪਾਣੀ ਜਿਹੜਾ ਉਹਨੂੰ ਕੱਢ ਲਿਓ, ਉਹਨੂੰ ਪੂਣੀ ਵਿੱਚ ਨਿਚੋੜ ਕੇ ਰੱਖ ਦਿਓ ਤੇ ਫਿਰ ਇਹਦੇ ਵਿੱਚ ਆਪਾਂ ਮੈਰੀਨੇਟ, ਕਿਉਂਕਿ ਮੈਂ ਇੱਥੇ ਦਹੀਂ ਨਾਲ ਕਰਨ ਲੱਗੀ ਆ। ਬਾਕੀ ਸਬਜ਼ੀ ਦਾ ਹਰ ਇੱਕ ਦਾ ਆਪੋ ਆਪਣਾ ਪ੍ਰੋਸੈਸ ਆ ਬਣਾਉਣ ਦਾ, ਤੇ ਮੈਂ ਇੱਥੇ ਸਿਰਫ ਮੈਰੀਨੇਟ ਕਰਕੇ ਦੱਸਦੀ ਹਾਂ ਕਿ ਆਪਾਂ ਇਸ ਮਸਾਲੇ ਨੂੰ ਕਿੱਦਾਂ ਵਰਤਦੇ ਆ। ਲਓ ਜੀ, ਇੱਥੇ ਮੈਂ 3 ਚਮਚੇ ਦਹੀਂ ਦੇ ਪਾ ਲੈਣੀ ਆ। ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਿਓ। ਜੇ ਇਹਦਾ ਪਾਣੀ ਕੱਢਣਾ ਤਾਂ ਪੂਣੀ ਵਿੱਚ ਪਾ ਕੇ ਰੱਖ ਦਿਓ ਪਹਿਲਾਂ। ਮੈਂ 3 ਚਮਚੇ ਦਹੀਂ ਦੇ ਪਾ ਲਏ ਤੇ ਅੱਧਾ ਚਮਚਾ ਮੈਂ ਘਿਓ ਦਾ ਪਾਉਂਗੀ ਇਹਦੇ ਵਿੱਚ। ਘਿਓ ਤੁਸੀਂ ਕੋਈ ਵੀ ਪਾ ਸਕਦੇ ਆ। ਤੇ ਇੱਕ ਚਮਚਾ ਮੈਂ ਇਹਦਾ ਮਸਾਲੇ ਦਾ ਪਾਉਂਗੀ, ਫੁੱਲ ਭਰ ਕੇ ਮਸਾਲੇ ਦਾ ਇੱਕ ਚਮਚਾ ਪਾ ਲੂੰਗੀ। ਬਾਕੀ ਜਿੰਨੇ ਕੁ ਤੁਹਾਡੀ ਸਮਾਨ ਆ, ਉਸ ਹਿਸਾਬ ਨਾਲ ਤੁਸੀਂ ਪਾ ਲਿਓ, ਕਿਉਂਕਿ ਮੇਰੇ ਤਾਂ ਇੰਨਾ ਕੁ ਹੈਗੀਆਂ ਨੇ ਸੋਇਆਬੀਨ ਦੀਆਂ ਬੜੀਆਂ, ਮੈਂ ਉਬਾਲੀਆਂ ਸੀ ਤੇ ਉਹਨਾਂ ਨੂੰ ਮੈਰੀਨੇਟ ਕਰਨਾ ਸੀ। ਫਿਰ ਮੈਂ ਕਿਹਾ ਚਲੋ ਕਿਉਂ ਨਾ ਤੁਹਾਨੂੰ ਵੀ ਦਿਖਾਈਆਂ ਜਾਣ, ਜਿੱਦਾਂ ਆਪਾਂ ਕਈ ਸਬਜ਼ੀਆਂ ਨੂੰ ਮੈਰੀਨੇਟ ਕਰਕੇ ਬਣਾਉਣੇ ਆ। ਦੇਖੋ ਜੀ, ਆਪਣੀ ਦਹੀਂ ਦੇ ਵਿੱਚ ਇਹਦਾ ਕਲਰ ਦੇਖ ਸਕਦੇ ਹੋ ਤੁਸੀਂ, ਤੇ ਇਸ ਥਾਂ ਤੇ ਜੇ ਤੁਸੀਂ, ਕਈਆਂ ਨੂੰ ਪੁਦੀਨੇ ਦਾ ਫਲੇਵਰ ਪਸੰਦ ਹੁੰਦਾ, ਕਈਆਂ ਨੂੰ ਮੇਥੀ ਦਾ ਫਲੇਵਰ ਪਸੰਦ ਹੁੰਦਾ ਤੇ ਕਈਆਂ ਨੂੰ ਲਸਣ ਵਗੈਰਾ ਦਾ ਵੀ ਪਸੰਦ ਹੁੰਦਾ, ਤੇ ਤੁਸੀਂ ਉਹ ਵੀ ਵਿੱਚ ਪਾ ਸਕਦੇ ਆ। ਉਹਨਾਂ ਦੇ ਜਿਵੇਂ ਪਾਊਡਰ ਬਣੇ ਹੋਣ ਤੁਹਾਡੇ ਕੋਲ ਲਸਣ ਦਾ, ਮੇਥੀ ਦਾ ਤੇ ਪੁਦੀਨੇ ਦਾ, ਤੁਸੀਂ ਉਹ ਪਾ ਸਕਦੇ। ਉਹਨਾਂ ਨੂੰ ਮੈਂ ਵਿੱਚ ਨਹੀਂ ਇਹਦੇ ਵਿੱਚ ਕਰਦੀ ਹੁੰਦੀ, ਤਾਂ ਕਿ ਉਹਦੇ ਨਾਲ ਫਿਰ ਇਹਦਾ ਟੇਸਟ ਵਧੀਆ ਨਹੀਂ ਰਹਿੰਦਾ ਗਾ, ਜੇ ਆਪਾਂ ਜ਼ਿਆਦਾ ਟਾਈਮ ਉਹਨਾਂ ਨੂੰ ਇਕੱਠੇ ਕਰਕੇ ਇਹਦੇ ਵਿੱਚ ਰੱਖ ਦਈਏ ਤਾਂ। ਇਸ ਕਰਕੇ ਮੈਂ ਕੜ੍ਹੀ ਪੱਤਾ ਹੀ ਰੱਖਦੀ ਪਾਉਂਦੀ ਹਾਂ। ਤੇ ਬਾਕੀ ਜੇ ਕੋਈ ਫਲੇਵਰ ਤੁਸੀਂ ਹੋਰ ਦੇਣਾ ਇਹਦੇ ਨਾਲ, ਤੁਹਾਨੂੰ ਜ਼ਿਆਦਾ ਪਸੰਦ ਆ, ਤਾਂ ਤੁਸੀਂ ਉਹ ਵੀ ਪਾ ਸਕਦੇ ਆ। ਜਿਵੇਂ ਸੁੱਕਾ ਲਸਣ ਆ, ਪਾਊਡਰ ਬਣਿਆ ਹੋਇਆ ਵਾ ਲਸਣ ਦਾ, ਉਹ ਵੀ ਪਾ ਸਕਦੇ ਆ। ਵੈਸੇ ਤਾਂ ਇਹਦੇ ਨਾਲ ਹੀ ਬਹੁਤ ਟੇਸਟੀ ਬਣਦੇ ਆ। ਤੁਸੀਂ ਇੱਕ ਵਾਰੀ ਇਹ ਤੰਦੂਰੀ ਮਸਾਲੇ ਨਾਲ ਬਣਾ ਕੇ ਦੇਖਿਓ। ਲਓ ਜੀ, ਆਪਾਂ ਇਹਨਾਂ ਨੂੰ ਮੈਰੀਨੇਟ ਕਰਕੇ ਤੇ ਅੱਧੇ ਘੰਟੇ ਵਾਸਤੇ ਰੱਖ ਦੇਣਾ। ਤੇ ਸਾਰਾ ਮਸਾਲਾ ਤੁਸੀਂ ਚਿਕਨ ਤੇ ਲਾਓ, ਪਨੀਰ ਤੇ ਲਾਓ, ਸੋਆਬੀਨ ਦੇ ਬੜੀਆਂ ਤੇ ਲਾਓ, ਜਿਹੜੀ ਵੀ ਤੁਸੀਂ ਕੋਈ ਸਬਜ਼ੀ ਬਣਾਉਣੀ ਆ, ਤੇ ਇਹਦਾ ਮਸਾਲਾ ਲਾ ਕੇ ਅੱਧਾ ਘੰਟਾ ਰੱਖ ਦਿਓ ਤੇ ਫਿਰ ਤੁਸੀਂ ਸਬਜ਼ੀ ਤਿਆਰ ਕਰਿਓ। ਲਓ ਜੀ, ਮੈਂ ਇਹਨੂੰ ਮੈਰੀਨੇਟ ਕਰ ਦਿੱਤਾ ਤੇ ਢੱਕ ਕੇ ਮੈਂ ਅੱਧੇ ਘੰਟੇ ਵਾਸਤੇ ਰੱਖਦੀ ਹਾਂ। ਤੇ ਬਹੁਤ ਹੀ ਵਧੀਆ, ਦੇਖੋ ਜੀ, ਕਿੰਨਾ ਵਧੀਆ ਕੋਟ ਹੋ ਜਾਂਦਾ ਇਹਨਾਂ ਤੇ, ਜਦੋਂ ਆਪਾਂ ਦਹੀਂ ਦੇ ਨਾਲ ਕਰਦੇ ਹਾਂ। ਤੇ ਆਪਾਂ ਇਕੱਲੇ ਘਿਓ ਦੇ ਨਾਲ ਵੀ ਇਹਨੂੰ ਕਰ ਸਕਦੇ ਹਾਂ। ਲਓ ਜੀ, ਆਪਣਾ ਤੰਦੂਰੀ ਮਸਾਲਾ ਬਣ ਕੇ ਹੋ ਗਿਆ ਤਿਆਰ। ਤੁਸੀਂ ਵੀ ਇਸ ਤਰੀਕੇ ਨਾਲ ਤੰਦੂਰੀ ਮਸਾਲਾ ਘਰੇ ਤਿਆਰ ਕਰਿਓ ਤੇ ਫਿਰ ਕੋਈ ਵੀ ਤੁਸੀਂ ਸਬਜ਼ੀ ਬਣਾਉਣੀ ਆ, ਕੁਛ ਵੀ ਬਣਾਉਣਾ, ਉਹਦੇ ਵਿੱਚ ਪਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਤੇ ਬਹੁਤ ਹੀ ਜ਼ਿਆਦਾ ਜਦੋਂ ਤੁਸੀਂ ਮੈਰੀਨੇਟ ਕਰਦੇ ਆ ਤੇ ਇੰਨੀ ਕੁ ਵਧੀਆ ਮਹਿਕ ਆਉਂਦੀ ਆ ਉਹਦੇ ਵਿੱਚੋਂ, ਬਹੁਤ ਜ਼ਿਆਦਾ। ਤੁਸੀਂ ਡੱਬਾ ਬੰਦ ਚੀਜ਼ਾਂ ਨੂੰ ਲਿਆਉਣਾ ਭੁੱਲ ਜਾਓਗੇ ਜੇ ਤੁਸੀਂ ਘਰੇ ਇਹ ਤੰਦੂਰੀ ਮਸਾਲਾ ਤਿਆਰ ਕਰਨ ਲੱਗ ਗਏ। ਲਓ ਜੀ, ਤੁਸੀਂ ਵੀ ਘਰੇ ਤੰਦੂਰੀ ਮਸਾਲਾ ਤਿਆਰ ਕਰਿਓ, ਸਾਨੂੰ ਕਮੈਂਟਾਂ ਵਿੱਚ ਲਿਖਿਓ ਤੁਹਾਡਾ ਤੰਦੂਰੀ ਮਸਾਲਾ ਕਿੱਦਾਂ ਦਾ ਬਣਿਆ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।